ਮਿਲੀ ਵੀ ਬਹੁਤ ਮਾੜੀ ਹਾਲਤ ਦੇ ਵਿੱਚ ਸੀਗੀ ਭੈਣ। ਜਦੋਂ ਇੱਥੋਂ ਗਈ ਆ, ਬਿਲਕੁਲ ਠੀਕ ਹੋ ਕੇ, ਤੰਦਰੁਸਤ ਹੋ ਕੇ ਗਈ ਭੈਣ। ਕਰੀਬ ਇੱਕ ਸਾਲ ਸਾਡੇ ਕੋਲ ਰਹੀ। ਫਿਰ ਜਦੋਂ ਇਹ ਬਿਲਕੁਲ ਤੰਦਰੁਸਤ ਹੋ ਗਈ ਭੈਣ, ਠੀਕ ਹੋ ਗਈ, ਇਹਦੀ ਬੇਟੀ ਨਾਲ ਵੀ ਗੱਲ ਹੋਣ ਲੱਗ ਗਈ। ਇਹਨੇ ਐਡਰੈਸ ਦਿੱਤਾ ਆਪਣਾ, ਫੋਨ ਨੰਬਰ ਦਿੱਤਾ ਬੇਟੀ ਦਾ। ਫਿਰ ਇਹਦਾ ਭਰਾ ਸੀ ਇੱਕ ਸੁਰੇਸ਼, ਉਹਦੇ ਨਾਲ ਵੀ ਗੱਲ ਹੁੰਦੀ ਰਹੀ, ਮਾਮਾ ਜੀ ਦਾ ਬੇਟਾ। ਉਹਦੇ ਕਹਿਣ ਤੇ ਫਿਰ ਜਦੋਂ ਅਸੀਂ ਇਹਨੂੰ ਭੇਜਿਆ, ਜਦੋਂ ਇਹ ਬਹੁਤ ਜ਼ਿਆਦਾ ਕਹਿਣ ਲੱਗ ਗਈ ਵੀ ਮੈਂ ਜਾਣਾ। ਭੈਣ ਦੱਸਦੀ ਆ ਵੀ ਇਹਦੇ ਭਰਾ ਨੇ
मेडिकल।
ਇਹਨੂੰ ਵੇਚਤਾ, ਕਹਿ ਦਈਏ ਛੇ ਸੱਤ। ਤੇ ਉਸ ਟਾਈਮ ਭੈਣ ਦੀ ਹਾਲਤ ਬਹੁਤ ਖਰਾਬ ਸੀ, ਕਿਉਂਕਿ ਇਹਨੂੰ ਮਨਵਾੜ ਤੋਂ ਉੱਥੋਂ ਕੋਈ ਡਰਾਈਵਰ ਲੈ ਕੇ ਆਇਆ ਸੀਗਾ, ਕੰਪੈਨ ਦਾ ਡਰਾਈਵਰ ਸੀਗਾ। ਉਹ ਉੱਥੋਂ ਸੜਕ ਤੇ ਉੱਥੇ ਸਟੇਸ਼ਨ ਤੇ ਪਈ ਰੋ ਰਹੀ ਸੀ, ਬਹੁਤ ਬੁਰੀ ਹਾਲਤ ਸੀ। ਉਹ ਇੱਥੇ ਲੈ ਆਇਆ। ਹਾਲਾਂਕਿ ਉਹਨੇ ਵੀ ਇਹਦੇ ਨਾਲ ਜ਼ਿਆਦਤੀ ਕੀਤੀ।
नहीं नहीं कर नहीं गाली देनी, गाली नहीं देनी, बस गाली
उसने कहा साथ करके तो मैं बताऊँ क्या? मैं मैं गाली नहीं दूंगी, बताऊंगी। चाय दे पीऊंगी दे।
ਡੋਲੂਗਾ ਉੱਤੇ ਤੇਰੇ।
हालात बना रखे। फिर तूने दोबारा, तेरे को मैंने बोला था मत जाओ मत जाओ, तूने मेरी एक भी बात नहीं सुनी भाई की। हैं, क्या हाल हो गया फिर तुम्हारा? देखो, पैर में घुंघरू बांध के घूम रही है, कैसे कपड़े पहन रखे हैं। ये कितना मारपीट करवा के आई है।
टिकट लगाई है। वो बोट आने वाली है।
तो ससुराल वालों ने बिल्कुल अंदर नहीं, घर में आने दिया।
नहीं नहीं नहीं, बिल्कुल नहीं।
फिर उसके बाद इतना महीना कहाँ रही?
इतना मैंने मैं फिर मायके में रही, बीड़ में रही।
मायके में कौन, किसके पास?
मैं एक मामा का लड़का है हमारा मराठा, इसके पास मैं रही कितना महीने।
क्या नाम है उसका
तो सुरेश तो सुरेश उसको फोन लगाओ, फोन नहीं, फोन लगाओ उसको।
जिनसे बात हुआ था हमारा? तब भी बात हुआ था ना सुरेश के पास, जब तेरे को भेजा था ना, सुरेश से बात करके भेजा था जो पुलिस में है।
नहीं वो नहीं नहीं, वो ऐसे ही है।
नाटक करता है वो।
यस यस, गंदा लड़का है वो। बाद में पंचन चला के वो गंदा लड़का है। हमने उससे अफेयर पाँच महीना अफेयर किया था, उसमें उसके साथ रही थी हम, कहीं नहीं गई थी, बस अंदर अंदर ही रही थी। बाद में उसने छह लोगों के साथ मेरे को मारा पीटा करके वो भग गया कहाँ कहीं। तो उसका मोबाइल मेरे पास था सत्तर हज़ार का।
ਇਹ ਭੈਣ ਹੈ ਜੀ ਸ਼ਿਵਸ਼ਾਲਾ। ਇਹ ਸਾਨੂੰ ਮਿਲੀ ਵੀ ਬਹੁਤ ਮਾੜੀ ਹਾਲਤ ਦੇ ਵਿੱਚ ਸੀਗੀ ਭੈਣ। ਜਦੋਂ ਇੱਥੋਂ ਗਈ ਆ, ਬਿਲਕੁਲ ਠੀਕ ਹੋ ਕੇ, ਤੰਦਰੁਸਤ ਹੋ ਕੇ ਗਈ ਭੈਣ। ਕਰੀਬ ਇੱਕ ਸਾਲ ਸਾਡੇ ਕੋਲ ਰਹੀ। ਫਿਰ ਜਦੋਂ ਇਹ ਬਿਲਕੁਲ ਤੰਦਰੁਸਤ ਹੋ ਗਈ ਭੈਣ, ਠੀਕ ਹੋ ਗਈ, ਇਹਦੀ ਬੇਟੀ ਨਾਲ ਵੀ ਗੱਲ ਹੋਣ ਲੱਗ ਗਈ। ਇਹਨੇ ਐਡਰੈਸ ਦਿੱਤਾ ਆਪਣਾ, ਫੋਨ ਨੰਬਰ ਦਿੱਤਾ ਬੇਟੀ ਦਾ। ਫਿਰ ਇਹਦਾ ਭਰਾ ਸੀ ਇੱਕ ਸੁਰੇਸ਼, ਉਹਦੇ ਨਾਲ ਵੀ ਗੱਲ ਹੁੰਦੀ ਰਹੀ, ਮਾਮਾ ਜੀ ਦਾ ਬੇਟਾ। ਉਹਦੇ ਕਹਿਣ ਤੇ ਫਿਰ ਜਦੋਂ ਅਸੀਂ ਇਹਨੂੰ ਭੇਜਿਆ, ਜਦੋਂ ਇਹ ਬਹੁਤ ਜ਼ਿਆਦਾ ਕਹਿਣ ਲੱਗ ਗਈ ਵੀ ਮੈਂ ਜਾਣਾ।
ਤਾਂ ਭੈਣ ਵੀ ਕਹਿੰਦੀ ਸੀ ਵੀ ਮੈਂ ਆਪਣੇ ਭਰਾ ਦੇ ਕੋਲ ਚਲੇ ਜਾਊਂਗੀ। ਉਹਨੇ ਵੀ ਕਿਹਾ ਸੀ ਕਿ ਕੋਈ ਗੱਲ ਨਹੀਂ ਵੀ ਭੇਜ ਦਿਓ ਇਹਨੂੰ। ਤੇ ਕਿਸੇ ਨੂੰ ਜ਼ਬਰਦਸਤੀ ਧੱਕੇ ਨਾਲ ਤਾਂ ਅਸੀਂ ਰੱਖ ਨਹੀਂ ਸਕਦੇ, ਜਿਹੜਾ ਠੀਕ ਹੋ ਗਿਆ। ਹੁਣ ਇਹ ਭੈਣ ਬਿਲਕੁਲ ਠੀਕ ਸੀਗੀ। ਤਾਂ ਫਿਰ ਸ਼ਿਵਸ਼ਾਲਾ ਭੈਣ ਨੂੰ ਅਸੀਂ ਇੱਥੋਂ ਟਿਕਟ ਕਰਾ ਕੇ, ਇਹਨੇ ਮਹਾਰਾਸ਼ਟਰ ਜਾਣਾ ਸੀਗਾ, ਤੇ ਉੱਥੋਂ ਟਿਕਟਾਂ ਕਰਾ ਕੇ ਇੱਥੋਂ ਟ੍ਰੇਨ 'ਚ ਚੜ੍ਹਾਤਾ। ਇਹਨੇ ਉੱਥੇ ਜਾ ਕੇ ਪਹੁੰਚ ਕੇ ਸਾਨੂੰ ਫੋਨ ਲਾਤਾ, ਦੱਸਤਾ ਤੇ ਵੀ ਮੈਂ ਘਰੇ ਪਹੁੰਚ ਗਈ ਹਾਂ। ਫੋਟੋਆਂ ਖਿੱਚ ਕੇ ਭੇਜਤੀਆਂ ਨੇ ਆਪਣੀਆਂ ਪਰਿਵਾਰ ਦੇ ਨਾਲ ਕੰਮ ਕਰਦੀ ਦੀਆਂ, ਘਰ ਦੀਆਂ, ਹਨਾ। ਵੀਡੀਓ ਵੀ ਭੇਜੀਆਂ ਸੀ ਨਾ ਤੂੰ?
हाँ जी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ये मेरा भाई जी, ये मेरा घर है। ये मैं यहाँ मैं सोती हूँ। मैं मेरे ये पापा है। बहुत बहुत धन्यवाद भाई जी, मैं बहुत अच्छे से पहुंची और बहुत अच्छा। Thank you भाई जी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲ ਦੀ ਇੰਨੀ ਸਾਫ਼ ਆ ਮੇਰੀ ਭੈਣ ਇਹ, ਪਰ ਵਕਤ ਜਦੋਂ ਪੈਂਦਾ ਜਾਂ ਜਦੋਂ ਆਪਣੇ ਹੀ ਪਰਾਏ ਹੋ ਜਾਂਦੇ ਆ, ਫਿਰ ਭਰਾਵੋ ਸਿਆਣੇ ਵੀ ਕਮਲੇ ਹੋ ਜਾਂਦੇ ਆ।
Thank you बेटा। आप लोग पानी
ਫਿਰ ਨਹੀਂ ਭੈਣੇ ਨਹੀਂ, ਫਿਰ ਜਦੋਂ ਆਪਦੇ ਵੀ ਧੱਕਾ ਦੇਣ ਲੱਗ ਜਾਣ, ਫਿਰ ਚੰਗਾ ਭਲਾ ਵੀ ਬੰਦਾ ਕਮਲਾ ਹੋ ਜਾਂਦਾ। ਤੇ ਉਹੀ ਸ਼ਿਵਸ਼ਾਲਾ ਨਾਲ ਹੋਇਆ। ਹੁਣ ਸ਼ਿਵਸ਼ਾਲਾ ਜਦੋਂ ਦੁਬਾਰਾ ਆਈ ਹੈ, ਤੁਸੀਂ ਦੇਖੋ ਕੀ ਹਾਲਤ ਹੈ ਇਹਦੀ। ਆ ਵੀਡੀਓ ਦੇਖੋ, ਜਦੋਂ ਇਹ ਰਾਤ ਆਈ ਆ, ਇੰਨੀ ਮਾੜੀ ਹਾਲਤ 'ਚ ਆਈ ਆ। यहाँ पे कौन छोड़ के गया?
यहाँ पे Ludhiana पहुंच गए, पता है? Ludhiana में मैं फोर व्हीलर इतनी बड़ा की बैग लाई थी, सब लाई थी वो लोगों के लिए, हाँ मेरी। तो भाई भाई जी क्या हुआ, नई दिल्ली में मैं सो गई। सो जाने के बाद मैं अकेली थी ना, तीन सीट था।
सब उठा के ले गए कोई।
हाँ, सब उठा के ले गया। और क्या हुआ, तो कपड़ा फेंक दिया कितना, ये वाला तो मेरे अंग पे, मेरे शरीर पे था, तो मैं कपड़ा फेंक दिया। बाद मैंने बोला उठ गई, बोले Ludhiana आ गया। बोले Ludhiana तो उतरना है मुझे, बैग बैग नहीं मिली उसमें।
ਦੇਖੋ, ਬਸ ਮੈਨੂੰ ਸਮਝ ਆ ਗਈ। ਦੇਖੋ, ਇਸ ਭੈਣ ਦੀ ਸਾਡੇ ਨਾਲ ਕੋਈ ਇੱਕ ਅਟੈਚਮੈਂਟ ਆ। ਇਹਨੂੰ ਜਦੋਂ ਦੁਬਾਰਾ ਉੱਥੋਂ ਧੱਕਾ ਪਿਆ ਨਾ, ਫਿਰ ਵਾਪਸ ਇਹ ਇੱਥੇ ਆਈ ਹੈ ਸਾਡੇ ਕੋਲੇ। ਇੱਥੋਂ ਠੀਕ ਹੋ ਕੇ ਗਈ, ਇਹਨੂੰ ਐਂ ਲੱਗਿਆ ਵੀ ਉੱਥੇ ਮੇਰਾ ਘਰ ਹੈਗਾ, ਮੇਰੇ ਆਪਣੇ ਹੈਗੇ ਆ ਉੱਥੇ। ਸਾਡੇ ਕੋਲੇ ਸ਼ਿਵਸ਼ਾਲਾ ਭੈਣ ਸਤਾਰਾਂ ਬਾਰਾਂ ਵੀਹ ਸੌ ਤੇਈ ਨੂੰ ਆਈ ਸੀ ਤੇ ਵੀਹ ਸੌ ਤੇਈ ਦੇ ਵਿੱਚ ਜਦੋਂ ਭੈਣ ਸਾਨੂੰ ਮਿਲੀ ਸੀ ਤੇ ਉਸ ਟਾਈਮ ਭੈਣ ਦੀ ਹਾਲਤ ਬਹੁਤ ਖਰਾਬ ਸੀ, ਕਿਉਂਕਿ ਇਹਨੂੰ ਮਨਵਾੜ ਤੋਂ ਉੱਥੋਂ ਕੋਈ ਡਰਾਈਵਰ ਲੈ ਕੇ ਆਇਆ ਸੀਗਾ, ਕੰਪੈਨ ਦਾ ਡਰਾਈਵਰ ਸੀਗਾ। ਉਹ ਉੱਥੋਂ ਸੜਕ ਤੇ ਉੱਥੇ ਸਟੇਸ਼ਨ ਤੇ ਪਈ ਰੋ ਰਹੀ ਸੀ, ਬਹੁਤ ਬੁਰੀ ਹਾਲਤ ਸੀ। ਉਹ ਇੱਥੇ ਲੈ ਆਇਆ। ਹਾਲਾਂਕਿ ਉਹਨੇ ਵੀ ਇਹਦੇ ਨਾਲ ਜ਼ਿਆਦਤੀ ਕੀਤੀ, ਪਰ ਗੁਰੂ ਦੀ ਕਿਰਪਾ ਨਾਲ ਭੈਣ ਚਲੋ ਸਾਡੇ ਕੋਲ ਇੱਥੇ ਪਹੁੰਚ ਗਈ ਸੁਪਨਿਆਂ ਦੇ ਘਰ। ਸਾਡੇ ਨਾਲ ਕੋਈ ਇਹਦਾ ਸੀਗਾ ਕੋਈ ਰਿਸ਼ਤਾ ਜਿਹੜਾ ਨਿਭਾਉਣਾ ਸੀਗਾ। ਫਿਰ ਇਹ ਭੈਣ ਸਾਡੇ ਕੋਲੇ ਜਦੋਂ ਆਈ, ਉਹ ਵੀ ਤਸਵੀਰਾਂ ਦੇਖੋ ਵੀ ਕਿੰਨਾ ਅਗਰੈਸਿਵ ਸੀ, ਕਿਵੇਂ ਕੁਰਸੀਆਂ ਮਾਰਦੀ ਸੀ, ਚੱਕ ਚੱਕ ਕੇ ਕੁੱਟਦੀ ਸੀ।
गाली दूंगी मैं उसने कहा साथ करके तुम्हें बताओ क्या मैं मैं गाली नहीं दूंगी, बताऊंगी।
नहीं नहीं गा, नहीं गाली देनी, गाली नहीं देनी, बस गाली
चाय दे।
ਡੋਲੂਗਾ ਉੱਤੇ ਤੇਰੇ ਤੇ, ਉੱਤੇ ਡੋਲ ਦੇਣੀ ਫਿਰ।
पीऊंगी दे। चाय पीऊंगी दे।
ਸਾਡੇ ਟੀਮ ਮੈਂਬਰਾਂ ਤੇ ਵੀ ਇਹਨੇ ਬਹੁਤ ਗੁੱਸਾ ਕੀਤਾ ਪਹਿਲਾਂ ਤਾਂ ਥੋੜ੍ਹੇ ਦਿਨ, ਫਿਰ ਹੌਲੀ ਹੌਲੀ ਭੈਣ ਠੀਕ ਹੋ ਗਈ। ਫਿਰ
काम करने लगी।
ਇੱਕੀ ਅੱਠ ਵੀਹ ਸੌ ਚੌਵੀ ਨੂੰ ਇਹ ਭੈਣ ਆਪਣੇ ਘਰ ਚਲੇ ਗਈ ਵਾਪਸ। ਤੇਈ ਚ ਆਈ ਸੀ ਭੈਣ ਤੇ ਚੌਵੀ ਦੇ ਵਿੱਚ ਇਹ ਭੈਣ ਘਰ ਚਲੇ ਗਈ। ਤੇ ਇਹ ਕਰੀਬ ਇੱਕ ਸਾਲ ਭੈਣ ਨੇ ਸੁਪਨਿਆਂ ਦੇ ਘਰ ਵਿੱਚ ਬਤੀਤ ਕੀਤਾ ਸੀ।
सितंबर में थी,
ਤੇ ਹੁਣ ਅੱਠਵੇਂ ਮਹੀਨੇ ਚੌਵੀ ਚ ਗਈ ਸੀ ਭੈਣ, ਤੇ ਚੌਥੇ ਮਹੀਨੇ ਪੱਚੀ ਦੇ ਵਿੱਚ ਵਾਪਸ ਆ ਗਈ ਹੈ ਭੈਣ, ਕਰੀਬ ਸੱਤ ਅੱਠ ਮਹੀਨੇ ਬਾਅਦ,
दस ग्यारह ग्यारह महीने बाद
ਗਿਆਰਾਂ ਮਹੀਨੇ ਬਾਅਦ ਵਾਪਸ ਆ ਗਈ ਭੈਣ। ਤੇ ਅੱਜ ਇਸ ਭੈਣ ਦੀ ਇਸ ਹਾਲਤ ਨੂੰ ਦੇਖ ਕੇ ਵੀ ਅੱਠਾਂ ਮਹੀਨਿਆਂ 'ਚ ਇਹਦੀ ਦੇਖੋ ਕੀ ਹਾਲਤ ਹੋ ਗਈ ਉੱਥੇ। ਤੇ ਅੱਜ ਸਾਨੂੰ ਤਾਂ ਐਂ ਲੱਗਿਆ ਵੀ ਸਾਡੀ ਆਪਣੀ ਭੈਣ ਵਾਪਸ ਆ ਗਈ ਹੈ ਘਰੇ, ਪਰ ਇਹਦੀ ਤਕਲੀਫ ਨੂੰ ਦੇਖ ਕੇ, ਇਹਦੇ ਕੱਪੜੇ ਲੀੜੇ ਦੇਖ ਕੇ, ਇਹਦੀ ਹਾਲਤ ਦੇਖ ਕੇ ਦੁੱਖ ਲੱਗਿਆ ਵੀ ਭੈਣ ਦੱਸਦੀ ਹੈ ਵੀ ਇਹਦੇ ਭਰਾ ਨੇ
बड़ी पर
ਇਹਨੂੰ ਵੇਚਤਾ, ਕਹਿ ਦਈਏ ਛੇ ਸੱਤ ਬੰਦਿਆਂ ਦੇ ਕੋਲੇ, ਜਾਂ ਪੈਸੇ ਲੈ ਲਏ ਉਹ ਤੋਂ, ਜਾਂ ਕੀ ਕੀਤਾ ਰੱਬ ਜਾਣਦਾ, ਉਹਨਾਂ ਬੰਦਿਆਂ ਨੇ ਇਹਦੇ ਨਾਲ ਗਲਤ ਕੀਤਾ। ਉੱਥੇ ਨੇ ਪੁਲਿਸ ਸੱਦੀ, ਲੇਡੀਜ਼ ਪੁਲਿਸ ਨੇ ਆ ਕੇ ਇਹਨੂੰ ਬਚਾਇਆ, ਛਡਾਇਆ, ਤਾਂ ਫਿਰ ਉੱਥੋਂ ਇਹ ਨਿਕਲ ਕੇ ਆਈ ਹੈ ਭੈਣ।
पुलिस ने पूरी मदद की थी उधर।
उसको पुलिस ने पकड़ा नहीं फिर भाई को?
पकड़ा छः को, छः लोगों को पकड़ा, इसने मारा मारा, मुझे लगा शिवशाला तू भी मारे इनको, मैंने बोला मैं नहीं मारूंगी क्योंकि मैं किसी के हाथ नहीं उठाती भाई, मुझे नहीं अच्छा लगता किसी के हाथ।
हम्म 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 तो शिवशाला, अब तेरा भी तेरे को एक बात माननी पड़ेगी भाई की। यदि तू इधर आई है अपने घर तो अपना घर समझ के इधर रुकना है और
हाँ, तो मानूंगी।
जिद नहीं करना मैंने जाना है। इस बार जब तक तेरे को कोई लेने नहीं आएगा, तेरा मम्मी पापा को परिवार का मेंबर, तब तक नहीं भेजेंगे हम।
तो
ठीक है? पक्का वादा, प्रॉमिस?
प्रॉमिस भैया।
चल ठीक, ठीक है बहन। ਤੇ ਮਹਾਰਾਸ਼ਟਰ ਦੀ ਇਹ ਰਹਿਣ ਵਾਲੀ ਭੈਣ ਪੜ੍ਹੀ ਲਿਖੀ ਆ, ਕਢਾਈ ਦਾ ਇੰਨਾ ਇੰਨੀ ਸ਼ੌਕੀਨ ਆ, ਇੰਨੇ ਵਧੀਆ ਤਰੀਕੇ ਨਾਲ ਕਢਾਈ ਕਰਦੀ ਆ, ਫੁੱਲ ਬੂਟੇ ਪਾਉਂਦੀ ਆ ਸੂਈ ਦੇ ਨਾਲ। ਤਾਂ ਮਤਲਬ ਇਹ ਇੱਕ ਇਹਨੂੰ ਮਹਾਰਤ ਹਾਸਲ ਆ, ਸੂਈ ਤੇ ਤਾਗੇ ਨਾਲ ਇੰਨੇ ਸੋਹਣੇ ਡਿਜ਼ਾਈਨ ਕੱਪੜੇ ਤੇ ਪਾ ਦਿੰਦੀ ਹੈ। ਪਰ ਜ਼ਿੰਦਗੀ ਦੇ ਤਾਣੇ ਬਾਣੇ ਚ ਉਲਝ ਗਈ ਕਿਤੇ ਭੈਣ। ਬਸ ਅਰਦਾਸ ਕਰਿਓ ਉਸ ਤਾਣੇ ਬਾਣੇ ਨੂੰ ਇਹ ਸੁਲਝਾ ਸਕੇ ਭੈਣ। ਇਹਦਾ ਪਤੀ ਵੀ ਆ, ਉਹਨੇ ਵੀ ਘਰੋਂ ਕੱਢਤਾ ਸੀ ਕੁੱਟ ਕੇ, ਕਹਿਤਾ ਸੀ ਵੀ ਜਦੋਂ ਮੈਂਟਲੀ ਅਪਸੈਟ ਹੋ ਗਈ ਤਾਂ ਉਹਨੇ ਵੀ ਜਵਾਬ ਦਿੱਤਾ, ਪੇਕਿਆਂ ਨੇ ਵੀ ਜਵਾਬ ਦਿੱਤਾ, ਦੋਨਾਂ ਨੇ ਜਵਾਬ ਦਿੱਤਾ।
हम्म। और एडवोकेट तो बोला कि मैडम जी, तुमने ये बोगस लड़के को कैसे शादी की?
ਹੂੰ।
मैंने बोला तुमने तो वो अच्छे थे पहले, बाद में बिगड़ गए, बस यही है।
ਚਲੋ ਕਰਿਓ ਅਰਦਾਸ ਸ਼ਿਵਸ਼ਾਲਾ ਭੈਣ ਵਾਸਤੇ, ਭੈਣ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਪ੍ਰਮਾਤਮਾ ਇਹਦੇ ਪਰਿਵਾਰ ਨੂੰ ਸੁਮੱਤ ਬਖਸ਼ੇ। ਸਾਡੀ ਵੀ ਇਹ ਭੈਣਾਂ ਵਰਗੀ ਆ। ਕੀ ਹੋਇਆ ਜੇ ਮਹਾਰਾਸ਼ਟਰ ਦੀ ਰਹਿਣ ਵਾਲੀ ਜਾਂ ਐਮਪੀ ਦੀ ਰਹਿਣ ਵਾਲੀ ਆ, ਧੀਆਂ ਭੈਣਾਂ ਤਾਂ ਸਭ ਸਾਂਝੀਆਂ ਹੁੰਦੀਆਂ ਬਾਈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।